ਕਿਸੇ ਨੂੰ ਨਵੀਆਂ ਗੱਡੀਆਂ ਚਾਹੀਦੀਆਂ, ਨਵੇਂ ਘਰ ਚਾਹੀਦੇ ਨੇ, ਕਿਸੇ ਦਾ ਰਿਸ਼ਤਾ ਨਹੀਂ ਹੋ ਰਿਹਾ, ਕਿਸੇ ਨੂੰ ਸੰਤਾਨ ਦਾ ਸੁੱਖ ਚਾਹੀਦਾ, ਕਿਸੇ ਦੀ ਸੰਤਾਨ ਉਹਨਾਂ ਦਾ ਕਹਿਣਾ ਨਹੀਂ ਮੰਨਦੀ, ਸ਼ਰਾਬ ਪੀਂਦੀ ਹੈ, ਨਸ਼ੇ ਕਰਦੀ ਹੈ, ਤੇ ਕਿਸੇ ਨੂੰ ਵਿਦੇਸ਼ ਯਾਤਰਾ ਦਾ ਸੁੱਖ ਚਾਹੀਦਾ, ਕਿਸੇ ਨੂੰ ਸਰਕਾਰੀ ਨੌਕਰੀ ਚਾਹੀਦੀ, ਕਿਸੇ ਨੂੰ ਪ੍ਰਾਈਵੇਟ ਚਾਹੀਦੀ ਹੈ। ਤੇ ਹਰ ਇੱਕ ਤਰ੍ਹਾਂ ਦਾ ਸੁੱਖ, ਹਰ ਇੱਕ ਤਰ੍ਹਾਂ ਦੀਆਂ ਇੱਛਾ ਨੂੰ ਪੂਰੀਆਂ ਕਰਨ ਦੇ ਵਿੱਚ ਇਹ ਸ਼ਬਦ ਲਾਭਦਾਇਕ ਹੈ, ਸਮਰੱਥ ਹੈ। ਜ਼ਰੂਰੀ ਨਹੀਂ ਕਿ ਇਕੱਲੇ ਸਿੱਖ ਹੀ ਪੜ੍ਹ ਸਕਦੇ ਨੇ, ਹਿੰਦੂ ਵੀਰ, ਮੁਸਲਮਾਨ ਵੀਰ, ਈਸਾਈ ਵੀਰ, ਬੋਧੀ ਵੀਰ, ਜੈਨੀ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਇਸ ਚੈਨਲ ਤੇ। ਮੈਂ ਤੁਹਾਡਾ ਆਪਣਾ manpreet_singhvirk ਉਰਫ GOHAR। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਰੋਤੇ ਜੋ ਮੈਨੂੰ ਸੁਣ ਰਹੇ ਨੇ, ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਆਪਣਾ ਕੀਮਤੀ ਸਮਾਂ ਲੈ ਕੇ ਮੇਰੇ ਵਿਚਾਰਾਂ ਨੂੰ ਉਹ ਸੁਣਨ ਦੀ ਕੋਸ਼ਿਸ਼ ਕਰਦੇ ਨੇ। ਤੇ ਮੈਂ ਤੁਹਾਡੇ ਲਈ ਹੀ ਸਭ ਕੁਝ ਕਰ ਰਿਹਾ ਜੋ ਗੁਰਬਾਣੀ ਦੇ ਸ਼ਬਦਾਂ ਦੇ ਮਹਾਤਮ ਦੀ ਖੋਜ, ਕਿਉਂਕਿ ਇਸ ਮੁਸ਼ੱਕਤ ਭਰੀ ਜ਼ਿੰਦਗੀ ਦੇ ਵਿੱਚ ਹਰ ਕਿਸੇ ਨੂੰ ਸੋਲੂਸ਼ਨ ਚਾਹੀਦਾ, ਹਰ ਕਿਸੇ ਨੂੰ ਕਿਸੇ ਮਸਲੇ ਦਾ ਹੱਲ ਚਾਹੀਦਾ। ਜੇਕਰ ਕਿਸੇ ਨੂੰ ਕਿਸੇ ਮਸਲੇ ਦੇ ਹੱਲ ਮਿਲ ਜਾਣ ਤੇ ਫਿਰ ਉਹਦੀ ਜ਼ਿੰਦਗੀ ਜਿਉਣ ਦਾ ਢੰਗ ਬਹੁਤ ਹੀ ਸੁਖਾਲਾ ਹੋ ਜਾਂਦਾ ਹੈ, ਸੌਖਾ ਹੋ ਜਾਂਦਾ ਹੈ। Easiest way is find the solutions. ਇਸ ਵਾਸਤੇ ਈਜ਼ੀਐਸਟ ਵੇ ਹੈਗਾ ਜ਼ਿੰਦਗੀ ਜਿਉਣ ਦਾ, ਜੇਕਰ ਤੁਸੀਂ ਸੋਲੂਸ਼ਨ ਲੱਭ ਲਵੋ ਪ੍ਰੋਬਲਮਸ ਤੇ। ਤੇ ਸ਼ਬਦਾਂ ਦੇ ਮਹਾਤਮ ਲੈ ਕੇ ਅੱਜ ਫੇਰ ਤੁਹਾਡੇ ਅੱਗੇ ਹਾਜ਼ਰ ਹੋਇਆ। ਅੱਜ ਦਾ ਜੋ ਇਤਿਹਾਸਿਕ ਸ਼ਬਦ ਹੈ ਉਹ ਸੰਬੰਧਿਤ ਹੈ ਸਾਰੀਆਂ ਇੱਛਾ ਦੇ ਨਾਲ। ਬੰਦੇ ਦੀਆਂ ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਇੱਛਾ ਨੇ। ਜੇਕਰ ਕੋਈ ਲੋਅਰ ਫੈਮਿਲੀ ਦੇ ਵਿੱਚ ਹੈ, ਮਿਡਲ ਫੈਮਿਲੀ ਦੇ ਵਿੱਚ ਹੈ, ਮਿਡਲ ਕਲਾਸ ਦੇ ਵਿੱਚ ਹੈ, ਚਾਹੇ ਅਪਰ ਕਲਾਸ ਦੇ ਵਿੱਚ ਹੈ, ਕਿਉਂਕਿ ਅਸੀਂ ਇਨਸਾਨਾਂ ਨੇ ਇਨਸਾਨੀਅਤ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ। ਸਭ ਤੋਂ ਛੋਟੇ ਲੈਵਲ ਦੇ, ਉਸ ਤੋਂ ਵਿਚਕਾਰਲੇ ਲੈਵਲ ਦੇ ਤੇ ਉਸ ਤੋਂ ਅਪਰ ਲੈਵਲ ਦੇ। ਜਿਹੜੇ ਸਭ ਤੋਂ ਛੋਟੇ ਲੈਵਲ ਦੇ ਨੇ ਇਨਸਾਨ, ਮਨੁੱਖ ਜਾਂ ਹਿਊਮਨ ਕਹਿ ਲਓ, ਉਹਨਾਂ ਦੀਆਂ ਛੋਟੀਆਂ ਇੱਛਾ, ਵਿਚਲੇ ਲੈਵਲ ਦੇ ਥੋੜ੍ਹੀਆਂ ਉਸ ਤੋਂ ਜ਼ਿਆਦੀਆਂ ਇੱਛਾ, ਤੇ ਉਸ ਤੋਂ ਅਪਰ ਲੈਵਲ ਦੇ ਬੰਦੇ ਉਹਨਾਂ ਦੀਆਂ ਥੋੜ੍ਹੀਆਂ ਹਾਈ ਫਾਈ ਇੱਛਾਵਾਂ। ਤੇ ਸਾਰਿਆਂ ਦੀਆਂ ਇੱਛਾ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਬਾਣੀ ਦੇ ਐਸੇ ਸ਼ਬਦ ਨੇ ਜਿਹੜੇ ਸਾਰੀਆਂ ਦੀਆਂ ਇੱਛਾ ਨੂੰ ਪੂਰੇ ਕਰ ਦੇਣਗੇ। ਚਾਹੇ ਕੋਈ ਵੀ ਇੱਛਾ ਹੋਵੇ, ਕਿਸੇ ਨੂੰ ਵੱਡਾ ਮਕਾਨ ਚਾਹੀਦਾ, ਕਿਸੇ ਨੂੰ ਵੱਡੀਆਂ ਗੱਡੀਆਂ ਚਾਹੀਦੀਆਂ, ਕਿਸੇ ਦਾ ਪੁੱਤਰ ਧੀ ਉਹਨਾਂ ਦੀ ਗੱਲ ਨਹੀਂ ਸੁਣਦਾ, ਕਿਸੇ ਦਾ ਪੁੱਤਰ ਧੀ ਨਸ਼ਿਆਂ ਦੇ ਵਿੱਚ ਪੈ ਚੁੱਕਾ ਹੈ, ਸ਼ਰਾਬਾਂ ਪੀਂਦਾ, ਕਿਸੇ ਦੇ ਪੁੱਤਰ ਧੀ ਦੇ ਸ਼ਾਦੀ ਵਿਆਹ ਨਹੀਂ ਹੋ ਰਹੇ, ਕਿਸੇ ਨੂੰ ਵਿੱਦਿਆ ਪੜ੍ਹਾਈ ਚਾਹੀਦੀ ਹੈ, ਕਿਸੇ ਨੂੰ ਹੋਰ ਛੋਟੀਆਂ-ਛੋਟੀਆਂ ਇੱਛਾਵਾਂ ਨੇ, ਕਿਸੇ ਨੂੰ ਨੌਕਰੀ ਚਾਹੀਦੀ ਹੈ, ਕਿਸੇ ਨੂੰ ਪ੍ਰਾਈਵੇਟ ਚਾਹੀਦੀ, ਕਿਸੇ ਨੂੰ ਸਰਕਾਰੀ ਚਾਹੀਦੀ ਹੈ, ਕਿਸੇ ਨੇ ਵਿਦੇਸ਼ ਜਾਣਾ ਹੈ ਤੇ ਕਿਸੇ ਨੇ ਆਪਣੇ ਇੱਥੇ ਰਹਿ ਕੇ ਹੀ ਕਾਰੋਬਾਰ ਸੈੱਟ ਕਰਨਾ ਹੈ, ਤੇ ਕਿਸੇ ਨੂੰ ਗਿਆਨ ਚਾਹੀਦਾ, ਕਿਸੇ ਨੂੰ ਬ੍ਰਹਮ ਗਿਆਨ ਚਾਹੀਦਾ, ਕਿਸੇ ਨੂੰ ਸੰਸਾਰ ਦਾ ਗਿਆਨ ਚਾਹੀਦਾ, ਕਿਸੇ ਨੂੰ ਪਰਮਾਤਮਾ ਦਾ ਗਿਆਨ ਚਾਹੀਦਾ। ਬੜੀਆਂ ਤਰ੍ਹਾਂ ਦੀਆਂ ਇੱਛਾਵਾਂ ਦਾ ਤੇ ਸਮੁੰਦਰ ਹੈ। ਕੋਈ ਖਾਣ ਪੀਣ ਦੇ ਸ਼ੌਕੀਨ ਨੇ, ਕੋਈ ਘੋੜਿਆਂ ਦੇ ਸ਼ੌਕੀਨ ਨੇ, ਕੋਈ ਨਵੀਆਂ-ਨਵੀਆਂ ਚੀਜ਼ਾਂ ਲੈਣ ਦੇ ਸ਼ੌਕੀਨ ਨੇ, ਕੋਈ ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹ ਵੀ ਇੱਕ ਇੱਛਾ ਦੇ ਵਿੱਚ ਹੀ ਆਉਂਦੀ ਹੈ। ਹਰ ਇੱਕ ਤਰ੍ਹਾਂ ਦੀਆਂ ਇੱਛਾ ਨੂੰ ਪੂਰੀਆਂ ਕਰ ਦੇਵੇਗਾ। ਅੱਜ ਦਾ ਜੋ ਸ਼ਬਦ ਦੱਸਣ ਲੱਗਿਆ, ਬੜੇ ਧਿਆਨ ਨਾਲ ਸੁਣਨਾ ਜਿਹੜੇ ਮੈਨੂੰ ਦੇਖ ਰਹੇ ਨੇ। ਇਹ ਸ਼ਬਦ ਸਾਰਿਆਂ ਦੀਆਂ ਇੱਛਾ ਨੂੰ ਪੂਰੀਆਂ ਕਰ ਦੇਵੇਗਾ। ਜਿਹੜੇ ਵੀ ਮੈਨੂੰ ਸੁਣ ਰਹੇ ਨੇ ਵਰਲਡ ਵਾਈਡ, ਬੜੇ ਧਿਆਨ ਨਾਲ ਸੁਣਨਾ। ਬਸੰਤ ਮਹੱਲਾ ਪੰਜਵਾਂ ਘਰ ਪਹਿਲਾ, ਇੱਕ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਵਿਛੁੰਨੀਆਂ। ਤੁਮ ਰਵਹੁ ਗੋਬਿੰਦੇ ਰਵਣ ਜੋਗ, ਜਿਤ ਰਵੀਏ ਸੁਖ ਸਹਿਜ ਭੋਗ। ਰਹਾਉ। ਸਗਲ ਇੱਛਾ ਜਪ ਪੁੰਨੀਆ, ਇਸ ਸ਼ਬਦ ਦੇ ਅਰਥ ਵੀ ਇਹੀ ਨੇ ਤੇ ਮਹਾਤਮ ਵੀ ਇਹੀ ਹੈ। ਇਸ ਨੂੰ ਜਪਣ ਦੇ ਨਾਲ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਇੱਕ ਦਫਾ 1 ਲੱਖ ਜਾਪ ਕਰ ਦਿਓ। ਹੁਣ ਜੇਕਰ ਰੋਜ਼ ਦਾ 1000 ਜਾਪ ਕਰਦੇ ਹੋ ਤੇ 25 ਦਿਨਾਂ ਦੇ ਵਿੱਚ 25,000 ਬਣਦਾ, ਤੇ ਅੱਗੇ ਨਾਲ 25 ਦਿਨ ਹੋਰ ਐਡ ਕਰ ਲਓ, 25 ਦਿਨ ਹੋਰ ਐਡ ਕਰ ਲਓ, 100 ਦਿਨਾਂ ਦੇ ਵਿੱਚ 1 ਲੱਖ ਜਾਪ ਹੋ ਜਾਏਗਾ। ਜੇਕਰ ਰੋਜ਼ ਦਾ 500 ਕਰ ਸਕਦੇ ਹੋ ਤੇ ਫਿਰ 200 ਦਿਨ ਲੱਗਣਗੇ। ਇਹ ਤੁਸੀਂ ਦੇਖੋ ਤੁਹਾਡੀ ਸਮਰੱਥਾ ਕਿੰਨੀ ਹੈ। ਵਕਤ ਦਾ ਕੋਈ ਗੱਲ ਨਹੀਂ, ਜਿਸ ਵਕਤ ਮਰਜ਼ੀ ਕਰ ਲਓ, ਜਦੋਂ ਤੁਹਾਨੂੰ ਵਕਤ ਲੱਗੇ, ਅੰਮ੍ਰਿਤ ਵੇਲੇ ਲੱਗੇ ਅੰਮ੍ਰਿਤ ਵੇਲੇ ਕਰ ਲਓ। 108 ਮਣਕਿਆਂ ਵਾਲੀ ਮਾਲਾ ਤੇ ਕਰੋ, ਜੇ ਕਾਊਂਟਰ ਹੈ ਕਾਊਂਟਰ ਤੇ ਕਰ ਲਓ। ਦਿਨ ਦਾ ਵੀ ਕੋਈ ਗੱਲ ਨਹੀਂ, ਜਿਸ ਦਿਨ ਮਰਜ਼ੀ ਸ਼ੁਰੂ ਕਰ ਲਓ, ਜਦੋਂ ਵਕਤ ਲੱਗੇ ਕਰ ਲਓ। ਤੇ ਜਦੋਂ 1 ਲੱਖ ਦੇ ਕਰੀਬ ਇਹ ਸ਼ਬਦ ਦੀ ਰੇਸ਼ੀਓ ਪਹੁੰਚ ਜਾਏਗੀ, ਜਾਪ ਪਹੁੰਚਦਾ ਜਾਏਗਾ, ਤੇ ਤੁਹਾਡੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਕਿਸੇ ਨੂੰ ਨਵੀਆਂ ਗੱਡੀਆਂ ਚਾਹੀਦੀਆਂ, ਨਵੇਂ ਘਰ ਚਾਹੀਦੇ ਨੇ, ਕਿਸੇ ਦਾ ਰਿਸ਼ਤਾ ਨਹੀਂ ਹੋ ਰਿਹਾ, ਕਿਸੇ ਨੂੰ ਸੰਤਾਨ ਦਾ ਸੁੱਖ ਚਾਹੀਦਾ, ਕਿਸੇ ਦੀ ਸੰਤਾਨ ਉਹਨਾਂ ਦਾ ਕਹਿਣਾ ਨਹੀਂ ਮੰਨਦੀ, ਸ਼ਰਾਬ ਪੀਂਦੀ ਹੈ, ਨਸ਼ੇ ਕਰਦੀ ਹੈ, ਤੇ ਕਿਸੇ ਨੂੰ ਵਿਦੇਸ਼ ਯਾਤਰਾ ਦਾ ਸੁੱਖ ਚਾਹੀਦਾ, ਕਿਸੇ ਨੂੰ ਸਰਕਾਰੀ ਨੌਕਰੀ ਚਾਹੀਦੀ, ਕਿਸੇ ਨੂੰ ਪ੍ਰਾਈਵੇਟ ਚਾਹੀਦੀ ਹੈ। ਤੇ ਹਰ ਇੱਕ ਤਰ੍ਹਾਂ ਦਾ ਸੁੱਖ, ਹਰ ਇੱਕ ਤਰ੍ਹਾਂ ਦੀਆਂ ਇੱਛਾ ਨੂੰ ਪੂਰੀਆਂ ਕਰਨ ਦੇ ਵਿੱਚ ਇਹ ਸ਼ਬਦ ਲਾਭਦਾਇਕ ਹੈ, ਸਮਰੱਥ ਹੈ। ਇਹ ਸ਼ਬਦ ਨੂੰ ਜ਼ਰੂਰੀ ਨਹੀਂ ਕਿ ਇਕੱਲੇ ਸਿੱਖ ਹੀ ਪੜ੍ਹ ਸਕਦੇ ਨੇ, ਹਿੰਦੂ ਵੀਰ, ਮੁਸਲਮਾਨ ਵੀਰ, ਈਸਾਈ ਵੀਰ, ਬੋਧੀ ਵੀਰ, ਜੈਨੀ ਵੀਰ। ਇਹ ਸ਼ਬਦ ਦੀ ਕਰਾਮਾਤ ਇੱਕ ਵਾਰੀ ਦੇਖੋ ਤੇ ਸਹੀ, ਜੇਕਰ ਮਹਾਰਾਜ ਨੇ ਆਖਿਆ ਕਿ ਇਹ ਸਾਰੀਆਂ ਇੱਛਾ ਨੂੰ ਪੂਰੀਆਂ ਕਰ ਦੇਵੇਗਾ। ਤੇ ਮੇਰੀ ਗੱਲ ਯਾਦ ਰੱਖਣਾ, ਜਿਹੜੀ ਗੱਲ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖੀ ਹੈ, ਗੁਰਬਾਣੀ ਨੇ ਆਖੀ ਹੈ, ਅਕਾਲ ਪੁਰਖ ਨੇ ਆਖੀ ਹੈ, ਧੁਰ ਕੀ ਬਾਣੀ ਹੈ ਜੋ, ਇਹ ਇਸ ਦੇ ਉੱਤੇ ਅਸ਼ੰਕਾ ਬਿਲਕੁਲ ਨਹੀਂ। ਤੇ ਅਸ਼ੰਕਾਵਾਦੀ ਦੂਰ ਰਹਿਣ, ਮੈਂ ਪਹਿਲਾਂ ਦੱਸ ਦਿਆਂ।
ਕਿਉਂਕਿ ਜੇਕਰ ਉਹ ਸੰਗਤ ਜੋੜ ਨਹੀਂ ਸਕਦੇ ਤੇ ਉਹ ਸੰਗਤ ਤੋੜਨ ਦੀ ਕੋਸ਼ਿਸ਼ ਨਾ ਕਰਨ। ਤਰਕਵਾਦੀ ਦੂਰ ਰਹਿਣ। ਜਿਹੜੇ ਸ਼ਰਧਾ ਰੱਖਣਗੇ ਇਹ ਸ਼ਬਦ ਤੇ, ਉਹਨਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ ਤੇ ਇਸ ਸ਼ਬਦ ਦੇ ਵਿੱਚੋਂ ਉਹ ਸੁੱਖਾਂ ਦੀ ਪ੍ਰਾਪਤੀ ਕਰਕੇ ਲੈ ਜਾਣਗੇ। ਬਸ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ, ਇਹ ਸ਼ਬਦ ਦਾ ਜਾਪ ਰੱਖੋ, ਜਿਸ ਦਿਨ ਮਰਜ਼ੀ ਸ਼ੁਰੂ ਕਰ ਲਓ ਤੇ ਆਪਣੀਆਂ ਇੱਛਾ ਨੂੰ ਪੂਰੀਆਂ ਕਰੋ। ਤੇ ਅੱਜ ਦੇ ਇਹ ਸ਼ਬਦ ਦੇ ਅਰਥ ਵੀ ਇਹੀ ਨੇ ਤੇ ਮਹਾਤਮ ਵੀ ਇਹੀ ਹੈ। ਬਸੰਤ ਮਹੱਲਾ ਪੰਜਵਾਂ, ਘਰ ਪਹਿਲਾ, ਇੱਕ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਵਿਛੁੰਨੀਆਂ, ਤੁਮ ਰਵੋ ਗੋਬਿੰਦੇ ਰਵਣ ਜੋਗ, ਜਿਤ ਰਵੀਏ ਸੁਖ ਸਹਿਜ ਭੋਗ। ਰਹਾਉ। ਇੱਥੋਂ ਤੱਕ ਸ਼ਬਦ ਦਾ ਜਾਪ ਰੱਖੋ ਤੇ ਇਹ ਸ਼ਬਦ ਦੇ ਨਾਲ ਜੁੜ ਕੇ ਅਸੀਂ ਆਪਣੀਆਂ ਸਾਰੀਆਂ ਇੱਛਾ ਪੂਰੀਆਂ ਕਰ ਲਈਏ, ਇੱਧਰ ਉੱਧਰ ਨਾ ਭਟਕੀਏ। ਇਹ ਸ਼ਬਦ ਹੀ ਤੁਹਾਨੂੰ ਸਹੀ ਰਾਹ ਦਿਖਾਏਗਾ ਤੇ ਤੁਹਾਡੀਆਂ ਸਾਰੀਆਂ ਇੱਛਾਵਾਂ ਨੂੰ ਪੂਰੀਆਂ ਕਰ ਦੇਵੇਗਾ। ਤੇ ਮੈਨੂੰ ਦਿਓ ਇਜਾਜ਼ਤ, ਫੇਰ ਅਗਲੀ ਦਫਾ ਕੁਝ ਹੋਰ ਸ਼ਬਦ ਦਾ ਮਹਾਤਮ ਲੈ ਕੇ ਤੁਹਾਡੇ ਅੱਗੇ ਪੇਸ਼ਕਸ਼ ਹੋਵਾਂਗੇ, ਤੁਹਾਡੇ ਅੱਗੇ ਨਵੀਂ ਪੇਸ਼ਕਾਰੀ ਕਰਾਂਗੇ। ਤੁਸੀਂ ਜੁੜੇ ਰਹੋ ਮੇਰੇ ਚੈਨਲ ਦੇ ਨਾਲ। ਚੈਨਲ ਨੂੰ ਲਾਈਕ ਐਂਡ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਵੋ, ਕਿਉਂਕਿ ਇਹਦੇ ਵਿੱਚ ਸਾਡੀ ਵੀ ਥੋੜੀ ਮਿਹਨਤ ਲੱਗਦੀ ਹੈ ਸ਼ਬਦ ਨੂੰ ਖੋਜ ਕਰਕੇ ਲਿਆਉਣਾ ਪੁਰਾਣੇ ਗ੍ਰੰਥਾਂ ਦੇ ਵਿੱਚੋਂ। ਤੇ ਇਸ ਵਾਸਤੇ ਮੈਂ ਸਾਰਿਆਂ ਅੱਗੇ ਇਹੀ ਰਿਕੁਐਸਟ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ ਐਂਡ ਸ਼ੇਅਰ ਕਰ ਦਵੋ, ਤਾਂ ਕਿ ਘਰ ਘਰ ਇਹ ਸ਼ਬਦ ਪਹੁੰਚ ਸਕੇ ਤੇ ਕਿਸੇ ਨੂੰ ਵਹਿਮਾਂ ਭਰਮਾਂ ਚ ਨਾ ਪੈਣਾ ਪਵੇ। ਗੁਰਬਾਣੀ ਦੇ ਨਾਲ ਜੁੜ ਕੇ, ਇਹ ਸ਼ਬਦ ਦੇ ਨਾਲ ਜੁੜ ਕੇ ਅਸੀਂ ਆਪਣੀਆਂ ਸਾਰੀਆਂ ਇੱਛਾ ਪੂਰੀਆਂ ਕਰ ਲਵੀਏ। ਤੇ ਮੈਨੂੰ ਦਿਓ ਇਜਾਜ਼ਤ, ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।